ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਮੇਰੇ ਘਰਦਿਆਂ ਦੀ ਵਾਰ-ਵਾਰ ਡਿਮਾਂਡ ਆ ਰਹੀ ਸੀ ਕਿ ਤੂੰ ਬਰਫੀ ਫੇਰ ਦੁਬਾਰੇ ਬਣਾ ਕੇ ਦੇ। ਉਹਨਾਂ ਨੂੰ ਬਰਫੀ ਇੰਨੀ ਜ਼ਿਆਦਾ ਟੇਸਟੀ ਲੱਗੀ। ਫਿਰ ਹੁਣ ਮੈਂ ਤੁਹਾਡੇ ਨਾਲ ਉਹ ਤਾਂ ਰੈਸਪੀ ਸ਼ੇਅਰ ਨਹੀਂ ਕਰਨ ਲੱਗੀ ਹੈਗੀ, ਕਿਉਂਕਿ ਮੈਂ ਬਣਾ ਲਈ ਬਰਫੀ ਤਾਂ, ਕਿਉਂਕਿ ਪਹਿਲਾਂ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਬਣਾ ਕੇ, ਹੈ ਨਾ। ਹੁਣ ਮੈਂ ਸਿਰਫ ਤੁਹਾਨੂੰ ਕਟਿੰਗ ਕਰਦੇ ਹੀ ਬਰਫੀ ਦਿਖਾਉਂਗੀ। ਉਹਨਾਂ ਨੂੰ ਬਰਫੀ ਬਹੁਤ ਜ਼ਿਆਦਾ ਪਸੰਦ ਆਈ, ਮੇਰੇ ਬੇਟੇ ਨੂੰ ਵੀ ਅਤੇ ਮੇਰੇ ਹਸਬੈਂਡ ਨੂੰ ਵੀ, ਮੰਮੀ ਨੂੰ ਵੀ। ਮੰਮੀ ਤਾਂ ਕਹਿੰਦੇ ਸੀਗੇ ਮੇਰੇ ਆਏ ਤੇ ਬਣਾਈ, ਮੰਮੀ ਨੂੰ ਪਤਾ ਨਹੀਂ ਹੁਣ ਕਿੰਨੇ ਕੁ ਦਿਨ ਲੱਗ ਜਾਣਗੇ, ਉੱਥੇ ਗਏ ਹੋਏ ਨੇ ਨਾਨਕੇ। ਤੇ ਚਲੋ ਹੁਣ ਮੈਂ ਕਟਿੰਗ ਕਰਦੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ। ਆ ਦੇਖੋ ਜੀ, ਹੁਣ ਮੈਂ ਕਟਿੰਗ ਕਰਨ ਲੱਗੀ ਹਾਂ ਬਰਫੀ ਦੀ। ਇਹ ਮੈਂ ਬਣਾ ਚੁੱਕੀ ਹਾਂ ਰੈਸਪੀ, ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ। ਜੇ ਤੁਸੀਂ ਦੇਖਣਾ ਚਾਹੋ ਤਾਂ ਮੇਰੀ ਪਿਛਲੀ ਵੀਡੀਓ ਦੇ ਵਿੱਚ ਦੇਖ ਸਕਦੇ ਆ। ਇਸ ਵਾਰ ਇਹਦੇ ਵਿੱਚ ਕੋਈ ਰੰਗ ਨਹੀਂ ਆਪਾਂ ਨੇ ਪਾਇਆ, ਪਿਛਲੀ ਵਾਰ ਗ੍ਰੀਨ ਰੰਗ ਪਾਇਆ ਸੀਗਾ, ਐਤਕੀ ਤੇ ਸਿੰਪਲ ਆ। ਸ਼ੇਪ ਤੁਸੀਂ ਬਰਫੀ ਨੂੰ ਕਿਸੇ ਵੀ ਤਰ੍ਹਾਂ ਦੀ ਦੇ ਸਕਦੇ ਆ। ਮੈਂ ਤਾਂ ਚੌਰਸੇ ਬਰਫੀ ਨੂੰ ਕੁੱਟਾਂਗੀ। ਇਸ ਤਰ੍ਹਾਂ ਨਾ ਥੱਲੇ ਤੇ ਤੁਸੀਂ ਚੱਕ ਲਿਓ ਬਰਫੀ ਨੂੰ ਕਦੇ ਵੀ। ਆਹ ਦੇਖੋ ਬਰਫੀ ਕਿੰਨੀ ਸੋਹਣੀ ਬਣੀ ਹੈ, ਇੱਕਦਮ ਬਾਜ਼ਾਰ ਦੀ ਤਰ੍ਹਾਂ ਬਣਦੀ ਹੈ। ਬਾਜ਼ਾਰ ਵਿੱਚ ਤਾਂ ਹਲੇ ਇੰਨੀ ਜ਼ਿਆਦਾ ਵਧੀਆ ਵੀ ਨਹੀਂ ਹੁੰਦੀ, ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਅਤੇ ਸਵਾਦ ਹੁੰਦੀ ਹੈ। ਜਿਹੜਾ ਮੈਂ ਪਨੀਰ ਨੂੰ ਮਤਲਬ ਬਣਾ ਕੇ ਉਹਨੂੰ ਦੁੱਧ ਤੋਂ ਪਨੀਰ ਤਿਆਰ ਕੀਤਾ ਸੀਗਾ, ਹੈ ਨਾ, ਉਹਦੇ ਵਿੱਚ ਫਿਰ ਮਿਲਕ ਪਾਊਡਰ ਪਾਇਆ ਸੀ, ਉਹ ਵਾਲੀ ਬਰਫੀ ਹੈ। ਦੇਖੋ ਹੁਣ ਕਿੰਨੀ ਜ਼ਿਆਦਾ ਵਧੀਆ ਬਣੀ ਹੈ। ਤੁਹਾਨੂੰ ਮੈਂ ਸਾਰੀਆਂ ਕੱਢ ਕੇ ਦਿਖਾਉਂਦੀ ਹਾਂ ਜੀ ਟੁਕੜੀਆਂ। ਆਹ ਲਓ ਦੇਖੋ, ਕੋਈ ਵੀ ਖਿੰਡਦੀ ਨਹੀਂ ਹੈਗੀ ਅਤੇ ਬਹੁਤ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ ਖਵਾਓ ਨਾ, ਮਾਰਕੀਟ 'ਚ ਪਤਾ ਨਹੀਂ ਕਿਸ ਤਰ੍ਹਾਂ ਦੀ ਬਣਦੀਆਂ ਨੇ। ਆਹ ਦੇਖੋ ਜੀ, ਕਿੰਨੀ ਜ਼ਿਆਦਾ ਵਧੀਆ, ਇੱਕਦਮ ਆਰਾਮ ਨਾਲ ਨਿਕਲ ਰਹੀਆਂ, ਕੋਈ ਐ ਨਹੀਂ ਹੈਗਾ ਕੋਈ ਟੁੱਟਦੀ ਕਿਸੇ ਪਾਸੋਂ।
ਜਦੋਂ ਮੈਂ ਰੱਖੜੀਆਂ ਦੇ ਮੌਕੇ ਲੈ ਕੇ ਗਈ ਸੀ ਮੈਂ ਆਪਣੇ ਬ੍ਰਦਰ ਲਈ ਪੇਕਿਆਂ ਨੂੰ, ਉਹਨਾਂ ਨੇ ਇੰਨੀ ਜ਼ਿਆਦਾ ਪਸੰਦ ਕੀਤੀ, ਮਤਲਬ ਬਹੁਤ ਜ਼ਿਆਦਾ। ਮੇਰਾ ਬ੍ਰਦਰ ਵੀ ਕਹਿਣ ਲੱਗ ਗਿਆ, "ਦੁਬਾਰੇ ਫੇਰ ਬਣਾ ਕੇ ਜਾ।" ਇੰਨੀ ਜ਼ਿਆਦਾ ਬਰਫੀ ਬਹੁਤ ਜ਼ਿਆਦਾ ਟੇਸਟੀ ਸੀ, ਨਿਰਾ ਹੀ ਖੋਆ ਸੀ ਨਾ, ਬਹੁਤ ਜ਼ਿਆਦਾ ਟੇਸਟ ਵਧੀਆ ਸੀਗਾ। ਮਤਲਬ ਇਹੋ ਜਿਹੀ ਮਾਰਕੀਟ 'ਚ ਨਹੀਂ ਮਿਲਦੀ ਜਿਹੜੀ ਇੰਨੀ ਜ਼ਿਆਦਾ ਵਧੀਆ ਸੀਗੀ। ਇਸ ਵਾਰ ਇਹਦੇ ਵਿੱਚ ਮੈਂ ਕੋਈ ਰੰਗ ਨਹੀਂ ਐਡ ਕੀਤਾ। ਆਹ ਜਿਹੜੀਆਂ ਬਚ ਗਈਆਂ ਸੀਗੀਆਂ ਉਹ ਵਾਲੀਆਂ ਨੇ। ਕੱਪੜੇ ਧੋ ਕੇ ਆਪਾਂ ਨੇ ਅੰਦਰੇ ਪਾ ਤੇ। ਬਾਹਰ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ। ਬਾਰਿਸ਼ ਨੇ ਤਾਂ ਰੋਜ਼ ਹੀ ਧਰਤੀ ਨਹੀਂ ਸੁੱਕਣ ਦਿੰਦੀ ਹੈਗੀ, ਰੋਜ਼ ਰੋਜ਼ ਹੀ ਆਈ ਜਾਂਦੀ ਆ। ਧਰਤੀ ਤੇ ਸੁੱਕਦੀ ਓ ਨਹੀਂ ਜੀ ਹੈਗੀ, ਡੇਲੀ ਆਉਂਦੀ ਆ। ਹੁਣ ਮੈਂ ਆ ਗਈ ਕਿਚਨ ਦੇ ਵਿੱਚ। ਸਬਜ਼ੀ ਨੂੰ ਤੜਕਾ ਆਪਾਂ ਨੇ ਲਾ ਤਾ। ਹੁਣ ਮੈਂ ਬਣਾਵਾਂਗੀ ਪੂਰੀਆਂ। ਇੱਕ ਪਾਸੇ ਸਬਜ਼ੀ ਨੂੰ ਰੱਖ ਦਿੰਦੇ, ਦੂਜੇ ਪਾਸੇ ਪੂਰੀਆਂ ਤਿਆਰ ਕਰ ਲੈਣੇ ਨੇ। ਥੋੜ੍ਹੀਆਂ ਹੀ ਬਣਾਉਣੀਆਂ, ਬਾਹਲੀਆਂ ਨਹੀਂ ਬਣਾਉਣੀਆਂ ਹੈਗੀਆਂ। ਜਿੰਨੀ ਜਿੰਨੀ ਕੁ ਖਾਣੀਆਂ ਉਨੀ ਉਨੀ ਕੁ ਬਣਾ ਲੈਂਦੇ। ਬਸ ਦੋ ਦੋ ਪੂਰੀਆਂ ਬਣਾ ਲੈਂਦੇ ਸਾਰਿਆਂ ਦੀ। ਪੂਰੀਆਂ ਨੂੰ ਮੈਂ ਕੋਈ ਘਿਓ ਨਾਲ ਨਹੀਂ ਵੇਲਣ ਲੱਗੀ ਜੀ ਹੈਗੀ, ਮੈਂ ਸਿੰਪਲ ਜਿਵੇਂ ਰੋਟੀ ਬਣਾਉਂਦੇ ਹੁੰਦੇ ਹਾਂ, ਉਸੇ ਤਰ੍ਹਾਂ ਹੀ ਵੇਲੂੰਗੀ। ਸਿੰਪਲ ਆਟਾ ਲਿੱਤਾ ਹੈ ਕਣਕ ਦਾ, ਇਹਦੇ ਵਿੱਚ ਕੋਈ ਮੈਦਾ ਨਹੀਂ ਹੈਗਾ, ਕਿਉਂਕਿ ਮੈਦੇ ਵਾਲੇ ਹਜ਼ਮ ਨਹੀਂ ਛੇਤੀ ਆਉਂਦੀ, ਸਿੰਪਲ ਆਟਾ ਹੈ। ਸਿੰਪਲ ਆਟੇ ਵਾਲੀ ਪੂਰੀ ਹੈਗੀ ਹੈ ਹਾਜ਼ਮੇਦਾਰ, ਮੈਦੇ ਵਾਲੀ ਥੋੜ੍ਹੀ ਜਿਹੀ ਹਾਜ਼ਮ ਹੋਣ ਨੂੰ ਟਾਈਮ ਲੱਗ ਜਾਂਦਾ। ਦੇਖੋ ਬਣ ਗਈ। ਚਲੋ ਇਸੇ ਤਰ੍ਹਾਂ ਹੋਰ ਵੀ ਬਣਾ ਲਈਏ।
ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਬਣਾਉਂਦੇ ਹਾਂ, ਫਿਰ ਤੁਹਾਨੂੰ ਦਿਖਾ। ਪੂਰੀਆਂ ਹੋ ਗਈਆਂ ਆਪਣੀਆਂ ਸਾਰੀਆਂ ਤਿਆਰ, ਬਣ ਗਈਆਂ। ਹੁਣ ਮੇਰਾ ਬੇਟਾ ਆਉਣੇ ਵਾਲਾ ਹਰਨੂਰ, ਉਹਦੇ ਸਕੂਲ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਪੂਰੀਆਂ ਬਣਾ ਤੀਆਂ। ਉਹਨੂੰ ਪੂਰੀਆਂ ਬਹੁਤ ਪਸੰਦ ਨੇ, ਗਰਮ ਗਰਮ ਖਾ ਲੂਗਾ। ਉਹਦੇ ਬਾਰੇ ਵੀ ਫਿਰ ਸੋਚਣਾ ਲੱਗਦਾ ਵੀ ਕੀ ਕੁਛ ਖਾਊਗਾ ਉਹ। ਉਹਦਾ ਸਕੂਲ ਦਾ ਟਾਈਮ ਆਉਣੇ ਵਾਲਾ ਹੁਣ ਉਹ। ਚਲੋ, ਇਹਦੇ ਨਾਲ ਹੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ।